N S A Punjab ਸਰਕਾਰ ਵੱਲੋਂ ਇੱਕ ਵਾਰ ਫੇਰ ਵਧਾਇਆ ਗਿਆ। ਪਹਿਲਾਂ ਤਾਂ ਇਹ ਦਸ ਕੁ ਸਿੰਘਾਂ ਤੇ ਲੱਗਾ ਸੀ, ਹੁਣ ਘੱਟੋ ਘੱਟ ਚਾਰ ਲੱਖ ਲੋਕਾਂ ਤੇ ਲਾਇਆ ਗਿਆ। ਉਹ ਕਿਵੇਂ? ਕਿਉਂਕਿ ਖਡੂਰ ਸਾਹਿਬ ਦੇ ਲੋਕਾਂ ਨੇ ਚਾਰ ਲੱਖ ਤੋਂ ਵੱਧ ਵੋਟਾਂ ਪਾ ਕੇ ਅੰਮ੍ਰਿਤਪਾਲ ਨੂੰ ਜਿਤਾਇਆ, ਤੇ ਇਹਦਾ ਮਤਲਬ ਇਹ ਹੋਇਆ ਕਿ ਜੇ ਉਹਨਾਂ ਲੋਕਾਂ ਫੈਸਲਾ ਇਸ ਡੈਮੋਕ੍ਰੇਸੀ ਵਿੱਚ ਕਰ ਦਿੱਤਾ ਕਿ ਜੇ ਇਹ ਸਾਡੇ ਦੁਆਰਾ ਸਾਡੇ ਲਈ ਡੈਮੋਕ੍ਰੇਸੀ ਆ, ਤਾਂ ਇਹਦੇ ਵਿੱਚ ਅਸੀਂ ਇਹ ਫੈਸਲਾ ਸਹੀ ਕਰਾਂਗੇ ਕਿ ਉਹ ਅੱਤਵਾਦੀ ਹੈ ਸੀ ਜਾਂ ਨਹੀਂ ਸੀ। ਲੋਕਾਂ ਨੇ ਉਹਨੂੰ ਅੱਤਵਾਦੀ ਨਹੀਂ ਮੰਨਿਆ, ਉਹਨੂੰ ਲੀਡਰ ਮੰਨਿਆ। ਪਰ ਇਹ ਸਰਕਾਰ ਜਿਹੜੀ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਬੜੀ ਕਮਜ਼ੋਰ ਦਿਲੀ ਵਾਲੀ ਸਰਕਾਰ ਆ। ਇਹ ਬੜੇ ਡਰਪੋਕ ਬੰਦੇ ਨੇ, ਇਹਨਾਂ ਨੂੰ ਕਿਤੇ ਨਾ ਕਿਤੇ ਡਰ ਰਹਿੰਦਾ। ਇਹ ਤੇ ਆਪਣੇ ਨਾਲ ਚੱਲਦੇ ਆਪਦੇ ਪਾਰਟੀ ਦੇ ਬੰਦੇ ਤੋਂ ਡਰਦੇ ਹੁੰਦੇ ਆ ਵੀ ਕਿਤੇ ਇਹ ਸਾਡੇ ਤੋਂ ਅੱਗੇ ਨਾ ਲੰਘ ਜੇ। ਉਹ ਤੇ ਫਿਰ ਅੰਮ੍ਰਿਤਪਾਲ ਸਿੰਘ ਇੱਕ ਨਵੀਂ ਧਿਰ ਵਜੋਂ ਇਹਨਾਂ ਦੇ ਸਾਹਮਣੇ ਤਿਆਰ ਹੋ ਗਿਆ, ਉਹਨੂੰ ਇਹ ਕਿਉਂ ਛੱਡਣਗੇ? ਇਹਨਾਂ ਨੂੰ ਖਤਰਾ ਹੁਣ ਆਪਣੀਆਂ ਵੋਟਾਂ ਤੇ ਪੈ ਗਿਆ ਵੀ ਲੋਕ ਉਹਦੇ ਮਗਰ ਤੁਰ ਪਏ ਆ, ਹੁਣ ਨਵੀਂ ਧਿਰ ਨਿਕਲੂਗੀ। ਮਸਾਂ ਤਾਂ ਪੰਜਾਬ ਦੱਬਿਆ ਸੀ, ਸੈਂਟਰ ਦੇ ਇਸ਼ਾਰਿਆਂ ਤੇ ਸੈਂਟਰ ਨਾਲ ਮੋਢਾ ਨਾਲ ਮੋਢਾ ਲਾ ਕੇ ਦੱਬਿਆ ਸੀ। ਹੁਣ ਅਸੀਂ ਪੰਜਾਬ ਨੂੰ ਆਪ ਮੁਹਾਰੇ ਖੜੇ ਨਹੀਂ ਹੋਣ ਦੇਣਾ। ਤੁਸੀਂ ਛੱਡੋ ਗੱਲ ਖਾਲਿਸਤਾਨ ਦੀ, ਖਾਲਿਸਤਾਨ ਦੀਆਂ ਗੱਲਾਂ ਤੇ ਬਹੁਤ ਦੂਰ ਰਹਿ ਗਈਆਂ। ਇਹ ਤੁਹਾਨੂੰ ਇੱਕ ਨਵੀਂ ਧਿਰ ਵੀ ਤਿਆਰ ਨਹੀਂ ਕਰਨ ਦੇਣਾ ਚਾਹੁੰਦੇ। ਹੁਣ ਇਹ ਕਹਿੰਦੇ ਆ ਕਿ ਕੰਸਟੀਟਿਊਸ਼ਨ ਜਿਹੜਾ ਹੁੰਦਾ ਲੋਕਾਂ ਦੁਆਰਾ ਲੋਕਾਂ ਲਈ ਹੁੰਦਾ, ਲੋਕਾਂ ਤੇ ਆਪਣਾ ਫੈਸਲਾ ਸੁਣਾ ਤਾ, ਸਰਕਾਰ ਨੇ ਨਵਾਂ ਫੈਸਲਾ ਕੀ ਸੁਣਾਇਆ ਕਿ ਨਹੀਂ, ਤੁਸੀਂ ਚਾਰ ਲੱਖ ਜਿਨ੍ਹਾਂ ਨੇ ਸੋਚ ਵਿਖਾਈ ਆ, ਤੁਹਾਡੀ ਸੋਚ ਵੀ ਇਹਦੇ ਨਾਲ ਹੀ ਜੇਲ੍ਹ 'ਚ ਬੰਦ ਆ। ਸੋ ਲੋਕਾਂ ਨੂੰ ਹੁਣ ਬੇਨਤੀ ਆ ਵੀ ਆਪਾਂ ਇਸ ਸੰਘਰਸ਼ ਨੂੰ ਅੱਗੇ ਤੋਰਦੇ ਰਹਿਣਾ। ਇਹ ਜਿਹੜੀ ਡੈਮੋਕ੍ਰੇਸੀ ਪੰਜਾਬ ਲਈ ਖਤਰਾ ਬਣੀ ਹੋਈ ਨਾ, ਜਿਹੜੀ ਹਿੰਦੁਸਤਾਨ ਦੀ ਡੈਮੋਕ੍ਰੇਸੀ, ਜਿਹੜਾ ਇੱਕ ਕੰਪਨੀ ਦਾ ਪੇਪਰ ਆ ਜਿਹੜਾ ਸਾਨੂੰ ਖਤਮ ਕਰਨਾ ਚਾਹੁੰਦਾ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਇਹ ਇੱਕ ਕੰਟਰੀ ਨਹੀਂ, ਇੱਕ ਕੰਪਨੀ ਆ, ਤੇ ਬਹੁਤ ਸਾਰੀਆਂ ਕੰਟਰੀਆਂ ਕੰਪਨੀਆਂ ਵਰਗੀਆਂ ਜਿਹੜੀਆਂ ਵਰਤੀਆਂ ਜਾ ਰਹੀਆਂ ਕਿਸੇ ਤਾਕਤ ਹੇਠ। ਹੁਣ ਤਾਕਤ ਇਹਨਾਂ ਦੇ ਗੁਜਰਾਤੀ ਕੋਲ ਆ, ਇਸ ਬ੍ਰਾਹਮਣਵਾਦੀ ਸੋਚ ਕੋਲ ਆ। ਸਿੱਖਾਂ ਦੀ ਪਰਸੈਪਸ਼ਨ ਦੁਨੀਆ ਵਿੱਚ ਬਹੁਤ ਵਧੀਆ ਵਾ, ਰਾਜਨੀਤੀ ਸਾਡੇ ਹੱਥ 'ਚੋਂ ਦੇਣਾ ਚਾਹੁੰਦੇ ਆ, ਪਰ ਇਹ ਸਾਨੂੰ ਥੱਲਿਓਂ ਗਰਾਊਂਡ 'ਚੋਂ ਉੱਠਣ ਨਹੀਂ ਦੇਣਾ ਚਾਹੁੰਦੇ। ਇਹ ਡਰਦੇ ਬਹੁਤ ਹੈ ਕਿ ਕਿਤੇ ਇਹਨਾਂ ਕੋਲ ਬੁਰਿਆਈ ਤਾਂ ਸਾਡੀ ਹੈ ਕੋਈ ਨਹੀਂ, ਜੇ ਇਹ ਸਿੱਖ ਚੰਗਿਆਈ ਨਾਲ ਵੀ ਰਾਜ ਲੈ ਗਏ ਤੇ ਰਾਜ ਸਾਰੇ ਦੇਸ਼ ਵਿੱਚ ਜਾਣਾ। ਇਹ ਵੇਖ ਲਓ ਵੀ ਹੁਣ ਜਿਹੜੇ ਲੋਕ ਇਹ ਕਹਿੰਦੇ ਸੀ ਵੀ ਇਹ ਖਾਲਿਸਤਾਨੀ ਨੇ, ਸੰਵਿਧਾਨ ਤੇ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਬਰਾਬਰ ਆ, ਇੱਥੇ ਕੋਈ ਗੁਲਾਮ ਨਹੀਂ ਗਾ, ਐਵੇਂ ਸਿੱਖ ਰੌਲਾ ਪਾਉਂਦੇ ਆ। ਆ ਹੁਣ ਤੁਹਾਡੀ ਜਵਾਬਦੇਹੀ ਇੱਥੇ ਬਣਦੀ ਆ, ਜਿਹੜੇ ਵਿਦਵਾਨ ਬਣਦੇ ਸੀ ਥੋੜੇ ਮਹੀਨੇ ਪਹਿਲਾਂ ਵੀ ਅੰਮ੍ਰਿਤਪਾਲ ਹੁਣ ਉਸੇ ਸੰਵਿਧਾਨ ਦੀ ਸਹੁੰ ਚੁੱਕੂਗਾ। ਆ ਸੰਵਿਧਾਨ ਵੇਖ ਲਓ ਹੁਣ ਤੁਹਾਡਾ ਜਿਹੜਾ ਸੰਵਿਧਾਨ ਤੁਸੀਂ ਕਹਿੰਦੇ ਸੀ ਨਾ, ਇਹ ਇੱਕ ਤਰ੍ਹਾਂ ਦਾ ਹੁਣ ਟੈਸਟ ਹੋ ਗਿਆ ਫੇਰ, ਤੇ ਇਹ ਵਧੀਆ ਮੌਕਾ ਹੀ ਪ੍ਰਮਾਤਮਾ ਨੇ ਜਦੋਂ ਆਪ ਮੁਹਾਰੇ ਬਣਾਇਆ ਵੀ ਲੋਕ ਸਿੱਖਾਂ ਨੂੰ ਪਛਾਣ ਹੋ ਜੇ ਵੀ ਉਹਨਾਂ ਦੀ ਇਸ ਦੇਸ਼ ਵਿੱਚ ਕਿੰਨੀ ਕੁ ਬੁੱਕਤ ਆ। ਤੁਸੀਂ ਸੰਵਿਧਾਨਿਕ ਤੌਰ ਤੇ ਲੜ ਲਓ ਤਾਂ ਤੁਸੀਂ ਗੁਲਾਮ ਜੇ, ਤੁਸੀਂ ਆਜ਼ਾਦੀ ਮੰਗ ਲਓ ਤਾਂ ਗੁਲਾਮ ਜੇ, ਤੁਸੀਂ ਕਲਮ ਨਾਲ ਚੱਲ ਲਓ ਤਾਂ ਗੁਲਾਮ ਜੇ, ਹਥਿਆਰ ਨਾਲ ਚੱਲ ਲਓ ਤਾਂ ਗੁਲਾਮ ਜੇ।
ਹੁਣ ਇਸ ਇਲੈਕਸ਼ਨਾਂ ਤੋਂ ਤੁਹਾਨੂੰ ਘੱਟੋ ਘੱਟ ਜਿਹੜੇ ਆ ਸੰਵਿਧਾਨ ਦੇ ਪੁਜਾਰੀ ਨੇ, ਉਹਨਾਂ ਨੂੰ ਅਕਲ ਤੇ ਆ ਗਈ ਹੋਊ ਮਾੜੀ ਮੋਟੀ ਵੀ ਤੁਹਾਡਾ ਸੰਵਿਧਾਨ ਸੰਵਿਧਾਨ ਨਹੀਂ ਆ, ਇਹ ਇੱਕ ਸਿਰਫ ਕੰਪਨੀ ਤੌਰ ਤਰੀਕੇ ਦਾ ਸੰਵਿਧਾਨ ਆ, ਜਿਹੜਾ ਅੱਖਾਂ ਬੰਦ ਕਰਕੇ ਉਹ ਘੋੜੇ ਵਾਂਗੂ ਇੱਧਰ ਉੱਧਰ ਨਹੀਂ ਵੇਖ ਸਕਦਾ ਗੁਲਾਮੀ। ਹੁਣ ਸਾਡਾ ਫੈਸਲਾ ਲੈਣ ਦਾ ਸਮਾਂ ਹੈ ਕਿ ਜਿਹੜਾ ਆਉਣ ਵਾਲਾ ਸਮਾਂ, ਜਿਹੜੀ ਅਸੀਂ ਥੋੜੀ ਬਹੁਤੀ ਵੋਟ ਵੀ ਜਿਹੜੀਆਂ ਦੂਜੀਆਂ ਦਿੱਲੀ ਨਾਲ ਜੁੜੀਆਂ ਪਾਰਟੀਆਂ ਨੂੰ ਦਿੰਦੇ, ਉਹ ਵੀ ਦੇਣਾ ਬੰਦ ਕਰੀਏ, ਕਿਉਂ ਦਿੱਲੀ ਦੇ ਭਾਵੇਂ ਰਾਜੇ ਵੜਿੰਗ ਵਰਗੇ ਦਲਾਲ ਹੋਣ, ਬਿੱਟੂ ਵਰਗੇ ਭਾਜਪਾ ਦੇ ਹੋਣ, ਇੱਧਰ ਭਗਵੰਤ ਮਾਨ ਵਰਗੇ ਆਮ ਪਾਰਟੀ ਦੇ ਹੋਣ, ਇਹਨਾਂ ਸਾਰਿਆਂ ਦੀ ਸੋਚ ਇੱਕ ਆ। ਭਾਵੇਂ ਤੁਸੀਂ ਬਾਦਲਾਂ ਨੂੰ ਵੀ ਪਾ ਲਓ, ਉਹਨਾਂ ਦੀ ਵੀ ਸੋਚ ਇਹ ਹੀ ਆ, ਉਹ ਤੇ ਫੈਸਲੇ ਲੈ ਹੀ ਨਹੀਂ ਸਕਦੇ। ਸੋ ਸਾਨੂੰ ਆਪਣੀ ਜਿਹੜੀ ਹੁਣ ਉੱਠ ਰਹੀ ਪਾਰਟੀ ਆ, ਇਹਦੇ ਉੱਪਰ ਫੈਸਲਾ ਲੈਣ ਦੀ ਜ਼ਰੂਰਤ ਆ, ਜਿਹੜੇ ਪੰਜਾਬ ਦੇ ਹੱਕਾਂ ਦੀ ਰਾਖੀ ਕਰੇ, ਪੰਜਾਬ ਵਿੱਚ ਬਾਹਰੇ ਆ ਰਹੇ ਪ੍ਰਵਾਸੀਆਂ ਦੀ ਵੋਟ ਨੂੰ ਰੋਕੇ, ਤਾਂ ਜੋ ਸਰਕਾਰਾਂ ਫਿਰ ਫੈਸਲੇ ਪੰਜਾਬੀਆਂ ਨੂੰ ਮੁੱਖ ਰੱਖ ਕੇ ਲੈਣ, ਨਾ ਕਿ ਭਈਆਂ ਨੂੰ, ਨਾ ਕਿ ਇੱਥੋਂ ਦੇ ਡਰ ਰਹੇ ਜਿਹੜੇ ਸੌ ਡੇਢ ਸੌ ਸਾਲ ਪਹਿਲਾਂ ਚੰਗਾ ਰਾਜ ਸਾਡੇ ਪੰਜਾਬ 'ਚ ਹੀ ਹੰਢਾ ਕੇ ਸਾਡੇ ਪੰਜਾਬ ਦਾ ਹੀ ਖਾ ਕੇ ਹਰਾਮ ਕਰ ਰਹੇ, ਉਹਨਾਂ ਦੀ ਮੰਨਣ। ਸੋ ਸਾਨੂੰ ਸਾਡੀ ਵੋਟ ਪਾਵਰ ਦੀ ਜਿਹੜੀ ਇਸ ਟਾਈਮ ਪੂਰੀ ਲੋੜ ਆ, ਸਾਨੂੰ ਆਪਣੀ ਤਾਕਤ ਨੂੰ ਸਮਝਣਾ ਚਾਹੀਦਾ।